ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਹੀਵਾਲ ਨਸਲ ਦੀ ਬੈੜ ਦਿਖਾਉਣੀ ਹੈ। ਘਰੇਲੂ ਬੈੜਾ, ਵੀਰਾਂ ਦੀ ਘਰ ਦੀ ਬਰੀਡ ਤਿਆਰ ਕਰੀ ਵੀ ਆ। ਸੋ ਸੈਟਅਪ ਵਗੈਰਾ ਕਾਫੀ ਵੀਰਾਂ ਦਾ ਵਧੀਆ ਤਿਆਰ ਕਰਿਆ ਹੋਇਆ ਸੀ, ਪਰਿਵਾਰ ਬਾਹਰ ਜਾਣ ਦੇ ਕਾਰਨ ਪਸ਼ੂ ਵਗੈਰਾ ਵੀਰਾਂ ਨੇ ਸਾਰੇ ਵੇਚਤੇ। ਸੋ ਜੋ ਅੱਜ ਉਹ ਸਾਹੀਵਾਲ ਸਾਹਮਣੇ ਸਕਰੀਨ ਤੇ ਬੈੜ ਦੇਖਦੇ ਪਏ ਆ, ਇਹ ਫੋਰ ਸੇਲ ਆ। ਡਿਟੇਲ ਬਾਈਆਂ ਤੋਂ ਪੁੱਛਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਰੋਕ ਲਓ ਮਾੜਾ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਹੈ ਜੀ।
ਨਾਮ ਕੀ ਆ ਗਿਆ ਆਪਣਾ?
ਧੰਨਾ ਸਿੰਘ ਜੀ।
ਪਿੰਡ?
ਅਮਲਾ ਸਿੰਘ ਵਾਲਾ।
ਪਿੰਡ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ।
ਇਹ ਆਪਣਾ ਅਮਲਾ ਸਿੰਘ ਵਾਲਾ ਜਦੋਂ ਹਮੀਦੀ ਨੂੰ ਸੜਕ ਜਾਂਦੇ, ਡਰੇਨ ਦੇ ਉੱਪਰ ਖੇਤਾਂ 'ਚ ਫਾਰਮ ਆਪਣਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਨਾਲ ਆਪਣਾ ਮੁਰਗੀ ਫਾਰਮ ਵਗੈਰਾ, ਮੱਝਾਂ ਸੈਟਅਪ ਵੀ ਸੀਗਾ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੰਨ ਕੇ ਚੱਲੋ ਵੀ ਪਰਿਵਾਰ ਦੱਸਦੇ ਬਾਹਰ ਚਲਿਆ ਗਿਆ।
ਹਾਂਜੀ, ਬਾਹਰ ਜਾਣ ਦੇ ਕਾਰਨ ਹੀ ਗਾਈਆਂ ਵੇਚਦੇ ਆ ਜੀ।
ਠੀਕ ਆ, ਮੱਝਾਂ ਆਪਾਂ ਪਹਿਲਾਂ ਸੇਲ ਕਰਤੀਆਂ ਸਾਰੀਆਂ।
ਹਾਂਜੀ ਹਾਂਜੀ, ਪਹਿਲਾਂ ਹਾਂ।
ਤੇ ਪ੍ਰਬੰਧ ਖੈਰ ਵਧੀਆ ਕਰਿਆ ਵੇ ਚੰਗਾ ਹਨਾ?
ਹਾਂਜੀ, ਪੂਰਾ ਟੌਪ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੇਰਾ 7696 ਜੀ।
7696 82 82 04।
82 82 04। ਹਾਂਜੀ।
ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਰੀ ਆ?
ਹਾਂਜੀ। ਇਹ ਦੂਜਾ ਸੂਆ ਸੂੰਦੀ ਜੀ।
ਦੂਜਾ ਸੂਆ। ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹ ਤਾਂ ਪਹਿਲਾਂ ਤੋਂ ਬਹਿੜ ਪਾਲੀ ਹੈ ਜੀ, ਅਸੀਂ ਘਰ ਦੀ ਪਾਲੀ ਹੈ ਬੱਚੀ।
ਅੱਛਾ, ਘਰ ਦੀ ਬੱਚੀ ਵਾਲੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਹਿੰਦਾ ਭਾਵੇਂ ਦੁੱਧ ਪੀਣ ਨੂੰ ਨਜ਼ਾਰੇਦਾਰ ਆ ਜਮਾ ਹਨਾ?
ਮੈਂ ਕਹਿਣਾ ਜੀ ਗੂਠੇ ਵਰਗੀ ਧਾਰ ਹੈ, ਬੰਦਾ 5 ਮਿੰਟਾਂ 'ਚ ਧਾਰ ਚੋ ਕੇ ਬਾਅਦ ਚ ਤਾਂ ਕਰ ਦੂ ਜੀ।
ਠੀਕ ਆ, ਆ ਵੀ ਫਿਰ ਸਾਹੀਵਾਲ ਮਾੜੇ ਜਿਹੇ ਕ੍ਰੋਸ ਬਣ ਰੱਖੀਆਂ ਵੀ ਆ ਵੀ, ਪਰ ਦੁੱਧ ਨੂੰ ਨਜ਼ਾਰੇ ਦਿੰਦੀਆਂ।
ਹਾਂਜੀ ਹਾਂਜੀ। ਮੈਂ ਕਹਿਣਾ ਜੀ ਓਕੇ।
ਕੋਈ ਸਿੰਗਾ ਸੁੰਗਾ ਡਰ ਵਾਲੀ ਗੱਲ ਤਾਂ ਨਹੀਂ?
ਮੈਂ ਕਹਿਣਾ ਜੀ ਮਤਲਬ ਹੀ ਨਹੀਂ।
ਹੱਥ ਤੋਂ ਫਰਾ ਲੈਂਦੇ ਵਧੀਆ।
ਮੈਂ ਕਹਿਣਾ ਜੀ ਓਕੇ।
ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ, ਹੱਥ ਵਗੈਰਾ ਜਿਵੇਂ ਮਰਜ਼ੀ ਫਿਰ ਦਿੱਕਤ ਵਾਲੀ ਗੱਲ ਹੀ ਨਹੀਂ।
ਮੈਂ ਕਹਿਣਾ ਜੀ ਮਤਲਬ ਦਿਨ ਤਾਂ ਜੀ ਇਹਦੇ ਆ 10-15 ਹੀ ਰਹਿ ਗਏ।
ਇਹਨੇ ਕਿੰਨੇ ਕੁ ਰਹਿ ਗਏ ਸੂਣ ਚ ਅੱਜ ਇਹਦੇ? ਅੱਛਾ, 10 12 ਦਿਨ ਸੂਣ ਚ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਪਿਛਲੇ ਸੂਈ ਨੇ ਆਪ ਕਿੰਨਾ ਕੁ ਦਿੱਤਾ ਆਪਾਂ ਨੂੰ?
ਇਹਨੇ ਜੀ 17 ਕਿਲੋ ਦਿੱਤਾ।
17 ਕਿਲੋ ਦੁੱਧ, ਵਧੀਆ ਲੰਬਾ ਟਾਈਮ ਦਿੱਤਾ।
14 ਕਿਲੋ ਦਾ ਬੌਲਾ ਚੋਇਆ ਜੀ ਇਹਦਾ।
ਅੱਛਾ, ਸਟਾਰਟਿੰਗ 14 ਤੋਂ ਸ਼ੁਰੂ ਹੁੰਦੀ ਆ।
ਹਾਂਜੀ।
ਐਤਕੀ ਫਿਰ ਕਿੰਨਾ ਕੁ ਦੁੱਧ ਉਮੀਦ ਆ ਦੇ ਦੂ ਆਪਾਂ?
ਐਤਕੀ ਲੱਗਦਾ ਵੀ 20 20 ਤੋਂ ਟੱਪੂ ਜੀ।
ਕਹਿਣ ਦਾ ਬਾਅਦ 18 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ ਹਾਂਜੀ।
ਮੁੱਲ ਕੀ ਰੱਖਿਆ ਇਹਦੇ ਵੇਚਣ ਵਾਲਾ?
ਮੁੱਲ ਤਾਂ ਜੀ 70,000 ਰੱਖਿਆ।
ਮਾਨਤਾਨ ਹੋ ਜਾਊਗਾ?
ਮਾਨ ਤਾਂ ਜਾਇਜ਼ ਹੀ ਹੋਊ ਜੀ।
ਮਾੜਾ ਮੋਟਾ ਆਏਗਾ ਤਾਂ ਕਰ ਦਾਂਗੇ।
ਮੈਂ ਕਿਹੜਾ ਖਿੱਚ ਕੀ ਰੇਟ ਕਰਿਆ ਜੀ।
ਠੀਕ ਆ, ਤੋਰਿਓ ਮਾੜਾ ਬਾਹਰ ਨੂੰ।
ਹੈਂ।
70,000 ਰੁਪਇਆ ਕੀਮਤ ਆ, ਥੋੜਾ ਬਹੁਤਾ ਮਾਨਤਾਨ ਹੋ ਜੀ। ਕਹਿੰਦਾ ਕੋਈ ਬਾਹਲਾ ਨਹੀਂ ਮੰਗਿਆ, ਉਹਨਾਂ ਗ੍ਰੇਡ ਜਾਂ ਮੰਗਿਆ। ਬੈੜ ਕੱਚੀ ਕੱਚੀ ਆ ਕੱਲੀ 10 12 ਦਿਨ ਦੀ। ਸੋ ਮੂੰਹ ਮੱਥਾ ਦੇਖੋ, ਥੋੜ੍ਹੇ ਥੋੜ੍ਹੇ ਸਿੰਗ ਆ ਕੱਲੇ, ਪਰ ਸੀਲ ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਚੋਈ ਚਲੋ। ਸਾਹੀਵਾਲ ਦਾ ਆਪਾਂ ਨੂੰ ਪਤਾ ਹੈ ਕਿ ਚੋਣ ਮੋਟਾ ਹੁੰਦਾ ਗਾ ਜਮਾ। ਸੋ ਲੇਵਾ ਵਗੈਰਾ ਦੇਖੋ, ਕੱਲੀ ਕੱਚੀ ਕੱਚੀ ਆ 10 ਦਿਨ ਦੀ। ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਤੇ ਆ ਸੌਰੀ ਅਮਲਾ ਸਿੰਘ ਵਾਲਾ।
ਅਮਲਾ ਸਿੰਘ ਵਾਲਾ ਜੀ। ਹਾਂਜੀ।
ਭਾਈ ਨੰਬਰ ਦੱਸ ਦਿਓ ਦੂਜਾ ਕਬੂਲ ਦੇ ਤੁਸੀਂ।
94177 40643, 40643।
94177 40643। ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।